कि जब तक बिका न था तो कोई पूछता न था, जब तक बिका न था तो कोई पूछता न था, तूने मुझे खरीद के अनमोल कर दिया। ਕਈ ਵਾਰ ਇਦਾਂ ਹੁੰਦਾ ਹੈ, ਜਦੋਂ ਇਨਸਾਨ ਦੇ ਜਜ਼ਬੇ ਉਹਦੇ ਸ਼ਬਦਾਂ ਦੇ ਅੱਗੇ ਜਿਹੜੇ ਹੈਗੇ, ਉਹ ਇੰਨੇ ਵੱਡੇ ਹੋ ਜਾਂਦੇ ਨੇ ਕਿ ਸ਼ਬਦ ਛੋਟੇ ਹੋ ਜਾਂਦੇ ਨੇ। ਸਰ, ਮੈਂ ਇਹ ਕਹਿਣਾ ਚਾਹਾਂਗਾ ਕਿ ਜਿਸ ਨੇਕ ਨੀਅਤੀ, ਜਿਸ ਮੁਹੱਬਤ ਦੇ ਨਾਲ ਤੁਸੀਂ Punjab ਪੁਲਿਸ ਨੂੰ ਨਵਾਜ਼ ਰਹੇ, ਮੈਂ ਡੀਜੀਪੀ ਸਾਹਿਬ ਵੱਲੋਂ ਤੇ Punjab ਪੁਲਿਸ ਦੇ ਤਮਾਮ ਅਰਾਕੀਨ ਜਿਹੜੇ ਨੇ, ਉਹਨਾਂ ਵੱਲੋਂ ਤੇ ਜਨਾਬ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਪਾਂ ਉਹ ਸੁਰੱਖਿਅਤ Punjab ਬਣਾਵਾਂਗੇ ਜਿਹਦਾ ਸੁਪਨਾ ਜਨਾਬ ਨੇ ਵੇਖਿਆ ਹੋਇਆ। ਇਹ ਜ਼ੋਰਦਾਰ ਤਾਲੀਆਂ ਵਜਾਓ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਲਈ। ਮੈਂ ਸਰ ਇੱਕ ਸ਼ੇਰ ਜਨਾਬ ਨੂੰ ਸਮਰਪਿਤ ਕਰਨਾ ਚਾਹੁੰਦਾ Punjab ਪੁਲਿਸ ਵੱਲੋਂ कि जब तक बिका न था तो कोई पूछता न था, जब तक बिका न था तो कोई पूछता न था, तूने मुझे खरीद के अनमोल कर दिया। ਤੇ ਅੱਜ ਦਾ ਇਹ ਜਿਹੜਾ ਦਿਹਾੜਾ ਵਾਕਈ ਇਤਿਹਾਸਿਕ ਹੈ, ਨਾ ਸਿਰਫ Punjab ਪੁਲਿਸ ਦੇ ਇਤਿਹਾਸ ਵਿੱਚ ਬਲਕਿ ਮਾਨਵਤਾ ਦੇ ਇਤਿਹਾਸ ਵਿੱਚ ਵੀ, ਜਿੱਥੇ ਅੱਜ ਇੱਕ ਐਸੀ ਫੋਰਸ ਬਣਾਈ ਗਈ ਹੈ ਜਿਹਦੇ ਵਿੱਚ ਇਨਸਾਨੀਅਤ ਦਾ ਦਰਦ ਧੜਕ ਰਿਹਾ ਹੈਗਾ, ਜਿਹਦੇ ਵਿੱਚ ਇਨਸਾਨੀਅਤ ਪੈਦਾ ਜਿਹੜੀ ਹੈਗੀ ਉਹ ਪ੍ਰਵਾਨ ਚੜ ਰਹੀ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਜਨਾਬ ਸਾਡੇ ਮਾਨਯੋਗ ਆਲੀ ਜਨਾਬ ਸੀਐਮ ਸਾਹਿਬ ਦਾ, ਭਗਵੰਤ ਸਿੰਘ ਮਾਨ ਸਾਹਿਬ ਦਾ। ਕਈ ਵਾਰੀ ਤੇ ਜਿਹੜੇ ਜਿਸ ਵੇਲੇ ਸਾਡੇ ਸੀਐਮ ਸਾਹਿਬ ਸ਼ੇਰ ਪੜ੍ਹ ਰਹੇ ਹੁੰਦੇ ਨੇ, ਦਿਲ ਚ ਆਉਂਦਾ ਕਿ ਆਪਾਂ ਬਹੁਤ ਸਾਰੇ ਸ਼ੇਰ ਪੜ੍ਹੀਏ, ਪਰ ਡਰ ਇਹ ਰਹਿੰਦਾ ਕਿ ਇੱਥੇ ਕਿਤੇ ਮੁਸ਼ਾਇਰੇ ਵਾਲੀ ਕੈਫੀਅਤ ਨਾ ਪੈਦਾ ਹੋ ਜਾਏ ਸੇ। ਤੇ ਜਨਾਬ ਜਿਸ ਤਰੀਕੇ ਨਾਲ ਆਪਣੇ ਜਜ਼ਬੇ ਨੂੰ ਜ਼ਾਹਿਰ ਕਰਦੇ ਨੇ, ਮੈਨੂੰ ਉਮੀਦ ਹੈ ਕਿ ਇਸ ਤਰੀਕੇ ਨਾਲ ਆਪਾਂ ਪੂਰੀ ਮਿਹਨਤ ਤਨਦੇਹੀ ਨਾਲ ਆਪਾਂ ਕੰਮ ਕਰਾਂਗੇ ਸਰ, ਤੇ ਜਨਾਬ ਦੇ ਸੁਪਨਿਆਂ ਦਾ Punjab ਬਣਾਵਾਂਗੇ, ਇੱਕ ਸੁਰੱਖਿਅਤ Punjab ਬਣਾਵਾਂਗੇ। ਔਰ ਇਹਦੇ ਵਿੱਚ ਸਾਡੇ ਡੀਜੀਪੀ ਸਾਹਿਬ ਦਾ ਵੀ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਰ ਕਿ ਜਿਸ ਵੇਲੇ ਕੋਈ ਵੀ ਗੱਲ ਹੋਵੇ, ਸਾਡੇ ਕੋਲ ਉਹ ਫੈਸਲੇ ਇੱਕ ਸੈਕਿੰਡ 'ਚ ਆ ਜਾਂਦੇ ਨੇ। ਜੋ ਡਿਸੀਜਨ ਮੇਕਿੰਗ ਜਿਹੜੀ ਸਾਡੇ ਡੀਜੀਪੀ ਸਾਹਿਬ ਦੀ ਹੈਗੀ, ਉਹਦੇ ਕਰਕੇ ਅੱਜ Punjab ਪੁਲਿਸ ਆਪਣੇ ਆਪ ਨੂੰ ਬਹੁਤ ਫਖਰ ਮਹਿਸੂਸ ਕਰਦੀ ਹੈ ਕਿ ਕੋਈ ਵੀ ਬੰਦਾ ਇਦਾਂ ਦਾ ਨਹੀਂ ਹੈਗਾ ਜਿਹੜਾ ਨਵਾਜ਼ਿਆ ਨਾ ਗਿਆ ਹੋਵੇ, ਜਿਹੜੇ ਫੈਸਲੇ ਲੈਣੇ ਹੋਣ ਉਹ ਇਮੀਡੀਏਟਲੀ ਨਾ ਹੋ ਗਏ ਹੋਣ। ਮੈਂ ਇੱਥੇ ਸਾਡੇ ਮਾਨਯੋਗ ਬਲਕਾਰ ਸਿੰਘ ਜੀ ਦਾ ਵੀ ਬੜਾ ਧੰਨਵਾਦੀ ਹਾਂ। ਇਹਨਾਂ ਦਾ ਸਾਡਾ ਆਪਣਾ ਭਰਾ ਵੀ ਹੈ, ਸਾਡੇ ਆਪਣੇ ਪਰਿਵਾਰ ਦਾ ਹਿੱਸਾ ਵੀ ਹੈਗੇ, ਤੇ ਇਹਨਾਂ ਦੀ ਹਰ ਵੇਲੇ ਜਿਹੜੀ ਸਾਂਝ ਹੈਗੀ ਉਹ ਸਾਡੇ ਨਾਲ ਰਹਿੰਦੀ ਹੈ, ਉਹ ਵੀ ਸਾਡੇ ਪਰਿਵਾਰ ਦੇ ਵਿੱਚ ਸ਼ਾਮਿਲ ਨੇ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਜਨਾਬ ਰਿੰਕੂ ਸਾਹਿਬ ਦਾ ਵੀ ਮੈਂ ਬੜਾ ਧੰਨਵਾਦ ਕਰਦਾ। ਹਰ ਵੇਲੇ Jalandhar ਹੋਣ ਕਰਕੇ ਸਾਡੇ ਨਾਲ ਇਹ ਗੱਲਾਂ ਰਹਿੰਦੀਆਂ ਹੈਗੀਆਂ ਔਰ ਜਿਸ ਤਰੀਕੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਨੇ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਇਹ ਜਦੋਂ ਕੋਈ ਵਿਅਕਤੀ ਆਪਣੇ ਆਪ ਕੋਈ ਗੱਲ ਕਰਦਾ ਹੋਵੇ ਫਿਰ ਤੇ ਗੱਲ ਵੱਖਰੀ ਹੁੰਦੀ ਹੈ, ਜਦੋਂ ਸਮਾਜ ਤੇ ਇਨਸਾਨੀਅਤ ਕਿਸੇ ਦੀ ਤਾਰੀਫ ਕਰ ਰਹੀ ਹੋਵੇ, ਉਹ ਤਾਰੀਫ ਵਾਕਈ ਮੰਨਣਯੋਗ ਹੁੰਦੀ ਹੈ। ਇਹਦੇ ਇਲਾਵਾ ਸਾਡੇ ਹੋਮ ਸੈਕਟਰੀ ਸਾਹਿਬ ਇੱਥੇ ਮੌਜੂਦ ਨੇ, ਮੈਂ ਉਹਨਾਂ ਦਾ ਵੀ ਬੜਾ ਸ਼ੁਕਰਗੁਜ਼ਾਰ ਹਾਂ। ਜਨਾਬ ਸੀਐਮ ਸਾਹਿਬ ਦਾ ਸ਼ੁਕਰਗੁਜ਼ਾਰ ਹੀ ਇਸ ਲਈ ਵੀ ਕਿ ਉਹਨਾਂ ਨੇ ਇੱਕ ਬਹੁਤ ਹੀ ਪੋਜ਼ਿਟਿਵ, ਵਾਈਬ੍ਰੈਂਟ ਤੇ ਯੰਗ ਸਾਨੂੰ ਅਹ, ਜ- ਜਿਹੜਾ ਹੈ ਪ੍ਰਿੰਸੀਪਲ ਸੈਕਟਰੀ ਹੋਮ ਬਖਸ਼ਿਆ ਹੋਇਆ। ਸਰ, ਬਹੁਤ ਬਹੁਤ ਸ਼ੁਕਰੀਆ ਸਰ। ਮੈਂ ਆਪਣੇ ਏਡੀਜੀ ਟ੍ਰੈਫਿਕ ਜਨਾਬ ਰਾਏ ਸਾਹਿਬ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਇੱਕ ਡਾਇਨਾਮਿਕ ਪਰਸਨੈਲਿਟੀ ਸਾਨੂੰ ਮਿਲੀ ਹੋਈ ਹੈ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਸ਼ੇਪ ਕੀਤਾ ਹੋਇਆ ਐਸਐਸਐਫ ਨੂੰ, ਅੱਜ ਉਹਨਾਂ ਦੇ ਡਰੈਸ ਨੂੰ ਦੇਖ ਕੇ, ਯੂਨੀਫਾਰਮ ਨੂੰ ਦੇਖ ਕਰਕੇ ਤਬੀਅਤ ਖੁਸ਼ ਹੋ ਜਾਂਦੀ ਹੈ।